ਕਰਦੇ ਹਾਂ। ਤੋ ਕਰੋ ਜਿਬਾ ਇਨ ਮਾਰੋ ਜਾਨ ਦਾ ਹੁਕਮ ਹੋਇਆ। ਹੁਤੋ ਹਾਥੇ ਛੁਰਾ ਵਾਰੋ ਦੇ ਗੋਡੇ ਹੇਠ ਕਰ ਜ਼ਿਬਾ ਡਾਰੋ, ਤੜਪ ਤੜਪ ਗਈ ਜਿੰਦ ਉਡਾਏ, ਇਹ ਸ਼ੀਂਹ ਖੋਰ ਦੋਏ ਦਾ ਕਤਲਾਏ। ਇਹ ਦੋਵੇਂ ਦੁੱਧ ਪੀਣ ਵਾਲੇ ਬੱਚਿਆਂ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਸਾਡਾ ਇਹ ਧਰਮ ਬਚਾਇਆ। ਜੇ ਕਿਤੇ ਉਹ ਡੋਲ ਜਾਂਦੇ, ਸਾਡੀ ਕੌਮ ਦਾ ਨਾਂ ਨਿਸ਼ਾਨ ਨਾ ਹੁੰਦਾ। ਅੱਜ ਸਾਡੀ ਕੌਮ ਨੂੰ ਪੋਲੀਟੀਕਲ ਤੇ ਧਾਰਮਿਕ ਆਜ਼ਾਦੀ ਮਿਲੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਸਦਕਾ। ਸਾਹਿਬਜ਼ਾਦਿਆਂ ਦੀ ਸ਼ਹਾਦਤ ਨੇ 6 ਸਦੀਆਂ ਦੀ ਛੱਟ ਖਤਮ ਕੀਤੀ ਮੁਗਲਾਂ ਦੀ। ਬੰਦਾ ਸਿੰਘ ਬਹਾਦਰ ਨੇ ਤੁਹਾਨੂੰ ਸਿੱਖ ਰਾਜ ਕਰਨ ਦੀ ਰੀਤ ਸਿਖਾਈ, ਤੁਹਾਨੂੰ ਮੁਜ਼ਾਹਰਿਆਂ ਤੋਂ ਜ਼ਿਮੀਂਦਾਰ ਬਣਾਇਆ। ਇਹ ਬੰਦਾ ਸਿੰਘ ਬਹਾਦਰ ਦਾ ਫੈਸਲਾ ਸੀ। ਵੱਡੇ ਵੱਡੇ ਚੌਧਰੀ ਹੁੰਦੇ ਸੀ ਜਿਹੜੇ ਇਹ ਮਾਲਕ ਹੁੰਦੇ ਸੀ, ਬਾਕੀ ਸਾਰੇ ਮੁਜ਼ਾਹਰੇ ਹੁੰਦੇ ਸੀ। ਉਹ ਬੱਗੀਆਂ ਦੇ ਵਿੱਚ ਚੱਲਦੇ ਹੁੰਦੇ ਸੀ, ਕਿਲਿਆਂ ਦੇ ਵਿੱਚ ਰਹਿੰਦੇ ਹੁੰਦੇ ਸੀ। ਬੰਦਾ ਬਹਾਦਰ ਨੇ ਸਭ ਖਤਮ ਕਰ ਦਿੱਤੇ। ਤੋ ਜ਼ਿਮੀਂਦਾਰ ਨੂੰ, ਮੁਜ਼ਾਹਰੇ ਨੂੰ ਜ਼ਿਮੀਂਦਾਰ ਬਣਾਇਆ। ਇਹ ਬੜਾ ਕ੍ਰਾਂਤੀਕਾਰੀ ਫੈਸਲਾ ਸੀ। ਮੇਰੇ ਕਹਿਣ ਤੋਂ ਭਾਵ ਹੈ ਕਿ ਮੇਰੀ ਰੀਝ ਹੈ ਕਿ ਦਸਮ ਪਾਤਸ਼ਾਹ ਦੇ ਖਾਲਸਾ ਧਰਮ ਜਿਹਦੇ ਲਈ ਲੱਖਾਂ ਕੁਰਬਾਨੀਆਂ ਹੋਈਆਂ ਨੇ। ਸਿਆਣਿਆਂ ਨੇ, ਇਤਿਹਾਸਕਾਰਾਂ ਨੇ ਕਿਹਾ ਕਿ ਹਰਿਮੰਦਰ ਸਾਹਿਬ ਦੀ ਇਮਾਰਤ ਨੂੰ ਇੰਨੀਆਂ ਇੱਟਾਂ ਨਹੀਂ ਲੱਗੀਆਂ ਜਿੰਨਾ ਇਸ ਮਿਸ਼ਨ ਬਚਾਉਣ ਲਈ ਸਿੱਖਾਂ ਨੇ ਸਿਰ ਦਿੱਤੇ ਨੇ। ਇਹ ਅਸੀਂ ਇਤਿਹਾਸ ਵਿੱਚ ਵੀ ਪੜ੍ਹ ਸਕਦੇ ਹਾਂ। ਅਸੀਂ ਇਸ ਮਿਸ਼ਨ ਨੂੰ ਬਚਾਉਣ ਵਾਸਤੇ ਹੀ ਇਹ ਬੀੜਾ ਚੁੱਕਿਆ। ਹੋਰ ਕੋਈ ਖਾਣ ਪੀਣ ਦੀ ਲਾਲਸਾ ਨਹੀਂ। ਮੇਰੀ 70 ਸਾਲ ਦੀ ਉਮਰ ਹੋ ਗਈ ਆ ਤੇ ਜੇ ਇੱਕ ਵਾਰੀ ਇਲੈਕਸ਼ਨਾਂ 'ਚ ਤੁਸੀਂ ਮੌਕਾ ਦੇ ਦਿੱਤਾ ਤੇ ਕਰਕੇ ਦਿਖਾਵਾਂਗੇ, ਜੇ ਨਾ ਦਿੱਤਾ, ਜੇ ਤੁਸੀਂ ਨਾ ਯਕੀਨ ਕੀਤਾ, ਨਾ ਭਰੋਸਾ ਕੀਤਾ, ਤੇ ਦੁਬਾਰਾ ਤੇ ਸ਼ਾਇਦ ਇਲੈਕਸ਼ਨ ਵੀ ਸਾਡੀ ਜ਼ਿੰਦਗੀ 'ਚ ਨਾ ਆਵੇ, ਕਿਉਂਕਿ 15 ਸਾਲ ਤੇ ਹੋਣੀ ਹੋ ਚੁੱਕੇ ਆ ਤੇ ਉਮਰ ਇਹ ਨਹੀਂ ਹੁੰਦੀ ਨਹੀਂ। 70 ਸਾਲ ਤੋਂ ਬਾਅਦ ਤੇ ਪਤਾ ਨਹੀਂ ਪ੍ਰਮਾਤਮਾ ਕਦੋਂ ਮੱਤ ਕੇ ਜਾਪੇ ਸਾਹ ਆਵੇ ਕਿ ਨਾ ਆਵੇ ਰਾਮ। ਸੋ ਅਸੀਂ ਜਿਹੜਾ ਇਹ ਮਿਸ਼ਨ ਆ, ਇਹਨੂੰ ਮੁਕੰਮਲ ਤੌਰ ਤੇ ਸਾਡੀ ਸਟੱਡੀ ਆ। ਇਹ ਮਿਸ਼ਨ ਕੀ ਆ, ਪੰਥ ਤੇ ਗ੍ਰੰਥ ਦਾ ਸਿਧਾਂਤ ਕੀ ਆ, ਮੀਰੀ ਤੇ ਪੀਰੀ ਦਾ ਕਨਸੈਪਟ ਕੀ ਆ, ਇਹਦੇ ਬਾਰੇ ਸਾਨੂੰ ਚੰਗੀ ਤਰ੍ਹਾਂ ਸਟੱਡੀ ਆ। ਇਹ ਜਿਹੜੀਆਂ ਸਾਡੀਆਂ ਅੱਖਾਂ 'ਚ ਘੱਟਾ ਪਾ ਰਹੇ ਨਾ ਪ੍ਰਬੰਧਕ ਕਮੇਟੀ ਤੋਂ ਲਗਾਤਾਰ ਲੰਬੇ ਸਮੇਂ ਤੇ, ਮੈਂ ਉਹਦਾ ਪ੍ਰਚਾਰ ਕਰਦਾ ਆ ਰਿਹਾ। ਹੁਣ ਥੋੜੇ ਸਮੇਂ ਤੋਂ ਇੰਟਰਨੈਟ ਦੀ ਵਜ੍ਹਾ ਨਾਲ ਮੈਂ ਤੁਹਾਡੇ ਤੱਕ ਪਹੁੰਚਿਆ, ਵਰਨਾ ਮੈਂ ਸਭਾਵਾਂ ਦੇ ਵਿੱਚ ਬੋਲ ਕੇ ਜਾਂਦਾ ਸੀ, ਲੋਕੀ ਸੁਣ ਲੈਂਦੇ ਸੀ। ਫਿਰ ਉਹ ਕਹਿੰਦੇ ਜੀ ਇਹ ਬਾਦਲ ਨੂੰ ਹੁਣ ਛੱਡੀਏ ਤੇ ਜਾਈਏ ਕਿੱਥੇ, ਕਿਉਂ ਤੇ ਅੱਗੇ ਕਾਂਗਰਸ ਆ। ਪਰ ਜਦੋਂ ਦੀ ਤੀਜੀ ਢੇਰੀ ਮਿਲੀ, ਉਦੋਂ ਦਾ ਬਾਦਲ ਨੂੰ ਦੱਸਿਆ ਤੁਸਾਂ ਕਿ ਤੂੰ ਸਾਡੀ ਮਜਬੂਰੀ ਨਹੀਂ। ਇਹ ਜਿਹੜਾ ਸਿਲਸਿਲਾ ਇਹ ਗੁਰੂ ਸਾਹਿਬ ਜੀ ਦੀ ਪਵਿੱਤਰ ਅਜ਼ਮਤ, ਦਸਮ ਪਾਤਸ਼ਾਹ ਦੇ ਹੁਕਮ, ਮੇਰੀ ਆਤਮਾ ਗ੍ਰੰਥ ਵਿੱਚ, ਪ੍ਰਾਣ ਪੰਥ ਵਿੱਚ। ਮੇਰੀ ਆਤਮਾ ਦੇ ਦਰਸ਼ਨ ਕਰਨੇ ਹੋਣ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਿਓ, ਮੇਰੇ ਸਰੀਰ ਦੇ ਦਰਸ਼ਨ ਕਰਨੇ ਹੋਣ ਤੇ ਪੰਜਾਂ ਚੋਂ ਕਰਿਓ। ਉਹ ਗੁਰੂ ਸਾਹਿਬ ਜੀ ਨੇ ਜਿਨ੍ਹਾਂ ਪੰਜਾਂ ਨੂੰ ਗੁਰੂ ਦਾ ਰੁਤਬਾ ਦਿੱਤਾ, ਗੁਰਿਆਈ ਦੇ ਅਧਿਕਾਰ ਦਿੱਤੇ, ਉਹਨਾਂ ਪੰਜਾਂ ਨੂੰ ਨਿਗੁਰੇ ਨੇ ਆਪਣਾ ਨੌਕਰ ਬਣਾ ਲਿਆ। ਤੁਹਾਡੇ ਸਾਹਮਣੇ ਆ ਸਾਰਾ ਕੁਝ। ਮੈਂ ਤਾਂ 25 ਸਾਲ ਤੋਂ ਦੁਹਾਈ ਦੇ ਰਿਹਾ ਤੁਹਾਨੂੰ, ਪਰ ਹੁਣ ਤੁਹਾਡੇ ਸਾਹਮਣੇ ਆ ਸਾਰਾ ਕੁਝ। ਨਾ ਪੰਜ ਪਿਆਰੇ ਕਿਤੇ ਦਿਸਦੇ ਜੇ, ਨਾ ਅਕਾਲ ਤਖਤ ਦਾ ਕਨਸੈਪਟ ਦਿਖਦਾ, ਨਾ ਪ੍ਰਬੰਧਕ ਕਮੇਟੀ ਕਿਤੇ ਦਿਸਦੀ ਆ, ਨਾ ਕਿਤੇ ਤੁਹਾਡਾ ਅਕਾਲੀ ਦਲ ਦਿਖਦਾ। ਸਾਰਾ ਕੁਝ ਤਹਿਸ ਨਹਿਸ ਕਰ ਦਿੱਤਾ ਇਸ ਬੰਦੇ ਨੇ ਕਿ ਜੇ ਹੋਵੇ ਤੇ ਮੇਰਾ ਪਰਿਵਾਰ ਹੋਵੇ, ਜੇ ਹੋਵਾਂ ਤੇ ਮੈਂ ਹੋਵਾਂ, ਨਹੀਂ ਤੇ ਕੋਈ ਨਾ ਹੋਵੇ। ਇਹ ਗੁਰੂ ਸਾਹਿਬ ਜੀ ਦਾ ਮਿਸ਼ਨ ਨਹੀਂ ਸੀ। ਗੁਰੂ ਸਾਹਿਬ ਜੀ ਦਾ ਮਿਸ਼ਨ ਸੀ ਪੰਥ ਵਸੇ, ਮੈਂ ਉਜੜਾਂ ਮਨ ਚਾਉ ਘਨੇਰਾ। ਗੁਰੂ ਸਾਹਿਬ ਦੀ ਭਾਵਨਾ ਕਿ ਪੰਥ ਵਸੇ ਤੇ ਇਸ ਬੰਦੇ ਦੀ ਭਾਵਨਾ ਕਿ ਪੰਥ ਭਾਵੇਂ ਖੂਹ ਚ ਪਵੇ, ਮੇਰਾ ਪਰਿਵਾਰ ਵਸੇ। ਚੰਗੇ ਚੰਗੇ ਬੰਦੇ ਲੀਡਰ ਜਿਹੜੇ ਨੇ, ਲਾਲਪੁਰਾ ਵਰਗੇ, ਉੱਬੋਕੇ ਵਰਗੇ, ਵਡਾਲਾ ਵਰਗੇ, ਕੁਲਦੀਪ ਸਿੰਘ ਵਡਾਲਾ ਵਰਗੇ, ਸੁਖਜਿੰਦਰ ਸਿੰਘ ਵਰਗੇ, ਤਲਵੰਡੀ ਵਰਗੇ, ਟੌਹੜੇ ਵਰਗੇ ਖਾ ਗਿਆ। ਲਿਆਂਦਾ ਕਿਹਨੂੰ? ਜਵਾਈ ਨੂੰ। ਜਵਾਈ ਨੂੰ ਲਿਆਂਦਾ ਜਿਹਦਾ ਖਾਨਦਾਨ ਕਾਂਗਰਸੀ। ਦੂਸਰਾ ਖਾਨਦਾਨ ਕਿਹੜਾ ਆਇਆ? ਮਜੀਠੀਏ ਸਰਦਾਰਾਂ ਦਾ ਗਲ ਵੱਢ ਕੇ ਤੇ ਲੈ ਆਂਦੇ ਮਜੀਠੀਏ, ਜਿਹੜੇ ਮਹਾਰਾਜਾ ranjit singh ਦੇ ਰਾਜ ਨੂੰ ਖਾ ਗਏ, ਜਿਹੜੇ ਅੰਗਰੇਜ਼ਾਂ ਦੇ ਟਾਊਟ ਬਣ ਕੇ ਕੌਮ ਨਾਲ ਗਦਾਰੀ ਕਰਦੇ ਰਹੇ, ਜਿਹੜੇ ਕਾਂਗਰਸ ਨਾਲ ਮਿਲ ਕੇ ਟੌਟੀ ਕਰਦੇ ਰਹੇ। ਤੇ ਅੱਜ ਤੁਸੀਂ ਦੇਖੋ ਆ ਪੰਥ ਬਣ ਗਏ। ਸਾਡਾ ਕਮਾਇਆ ਹੋਇਆ ਇੱਕ ਇਤਿਹਾਸ ਜਿਹੜਾ ਖਾਲਸਾ ਕਾਲਜ, ਉਹ ਖਾਲਸਾ ਕਾਲਜ ਵੀ ਅੱਜ ਉਹਨਾਂ ਦੇ ਕਬਜ਼ੇ 'ਚ ਆ ਚੁੱਕਾ ਜੀ। ਮੈਂ ਤੁਹਾਨੂੰ ਬਹੁਤ ਵਾਰੀ ਦੱਸ ਚੁੱਕਾ ਕਿ ਖਾਲਸਾ ਕਾਲਜ ਸਿੱਖਾਂ ਨੇ ਦਾਨ ਦੇ ਕੇ ਬਣਾਇਆ। ਜਦੋਂ ਇੱਕ ਲਹਿਰ ਚੱਲੀ ਸੀ, ਚਾਰ ਸਿੱਖ ਈਸਾਈ ਬਣੇ ਸੀ 1873 ਦੇ ਵਿੱਚ, ਉਦੋਂ ਸਿੰਘ ਸਭਾ ਲਹਿਰ ਚੱਲੀ, ਉਦੋਂ ਇਹ ਕਾਲਜ ਬਣਿਆ ਖਾਲਸਾ ਕਾਲਜ ਅੰਮ੍ਰਿਤਸਰ, ਉਦੋਂ ਬਣਿਆ ਬੇਰਿੰਗ ਕਾਲਜ ਬਟਾਲਾ, ਉਦੋਂ ਬਣਿਆ ਡੀਏਵੀ ਕਾਲਜ। ਇਹ ਤਿੰਨ ਕਾਲਜ ਬਣੇ। ਉਹ ਕਾਲਜ ਤੇ ਦੁਨੀਆ ਤੱਕ ਫੈਲ ਗਏ। ਸਾਡਾ ਇਹ ਕਾਲਜ ਜਿਹੜਾ ਉੱਥੇ ਦਾ ਉੱਥੇ, ਜਾਇਦਾਦਾਂ ਬਹੁਤ ਨੇ ਕਿਉਂਕਿ ਦਾਨ ਬੜਾ ਦਿੱਤਾ। ਖਾਲਸਾ ਕੋਟ ਖਾਲਸਾ ਦੇ ਪਿੰਡ ਨੇ ਬਹੁਤ ਜ਼ਮੀਨ ਦਾਨ ਦਿੱਤੀ, ਹੋਰ ਵੀ ਪਿੰਡਾਂ 'ਚੋਂ ਜ਼ਮੀਨ ਦਾਨ, ਪਰ ਜਦੋਂ ਬਣਾਇਆ ਉਦੋਂ ਚੁੱਲ੍ਹਾ ਟੈਕਸ ਲੱਗਾ, 8 ਆਨੇ ਚੁੱਲ੍ਹਾ ਟੈਕਸ ਲੱਗਾ, ਸ਼ਰਮਦਾਨ ਹੋਇਆ। ਵੱਡੇ ਵੱਡੇ ਸਰਦਾਰਾਂ ਨੇ ਖੁੱਲੇ ਮਨ ਨਾਲ ਪੈਸੇ ਦਿੱਤੇ। ਅੱਜ ਉਹਦੇ ਮਾਲਕ ਮਜੀਠੀਆ ਪਰਿਵਾਰ ਬਣਿਆ ਬੈਠਾ ਜੀ। ਤੋ ਸਾਡੀਆਂ ਤੇ ਸਾਰੀਆਂ ਇੰਸਟੀਚਿਊਟ, ਸਾਰੀਆਂ ਜਿੰਨੀਆਂ ਸੰਸਥਾਵਾਂ ਸੀ, ਤਬਾਹ ਹੋ ਗਈਆਂ। ਮੈਂ ਹੁਣ ਤੁਹਾਨੂੰ ਦੱਸਣ ਲੱਗਾ, ਜੇ ਤੁਸੀਂ ਕਿਰਪਾ ਕਰੋਗੇ, ਯਕੀਨ ਕਰੋਗੇ ਸਾਡੇ ਤੇ, ਤੇ ਅਸੀਂ ਪੰਥ ਤੇ ਗ੍ਰੰਥ ਦਾ ਸਿਧਾਂਤ ਅਕਾਲ ਤਖਤ ਤੇ ਇੱਕ ਹਫ਼ਤੇ ਦੇ ਵਿੱਚ ਸੁਤੰਤਰ ਰੂਪ 'ਚ ਲਾਗੂ ਕਰਾਂਗੇ। ਉਹ ਪੰਜ singh ਜਿਹੜੇ ਨੇ ਬਈ ਵਾਹ, ਸਤਿ ਸ੍ਰੀ ਅਕਾਲ। ਇੰਨੀ ਦ੍ਰਿੜਤਾ ਵਾਲਾ ਫੈਸਲਾ ਕਰਾਂਗੇ ਜਿੰਨਾ ਬੀਬੀ ਜੀ ਦੇ ਜਕਾਰਾ ਦ੍ਰਿੜਤਾ ਨਾਲ ਛੱਡਿਆ ਨਾ। ਇਸ ਫੈਸਲੇ 'ਚ ਜਿਹੜੇ ਪੰਜ singh ਅਸੀਂ ਚੁਣਾਂਗੇ, ਉਹ ਤੁਹਾਡਾ ਜਨਰਲ ਹਾਊਸ ਜਿਹੜੇ ਤੁਸੀਂ ਗੁਰਮੁਖ ਪਿਆਰੇ ਇੱਥੋਂ ਚੁਣ ਕੇ ਭੇਜੋਗੇ ਆਪਣੇ ਇਲਾਕੇ ਚੋਂ, ਉਹਨਾਂ ਦੇ ਜਨਰਲ ਹਾਊਸ ਦੇ ਵਿੱਚ ਵਿਚਾਰ ਕੇ ਸਾਰੀਆਂ ਸੰਪਰਦਾਵਾਂ ਦੇ ਨਾਲ, ਸਾਰੇ singh ਸਭਾਵਾਂ ਦੇ ਪ੍ਰਧਾਨਾਂ ਨਾਲ, ਆਲ ਓਵਰ ਵਰਲਡ ਦੇ ਸਿੱਖਾਂ ਨਾਲ ਵਿਚਾਰ ਕੇ ਉਹ ਪੰਜ singh ਜਿਹੜੇ ਸਿਦਕ ਵਾਲੇ ਹੋਣ, ਜਿਹੜੇ ਤਨਖਾਹ ਨਾ ਮੰਗਣ, ਜਿਹੜੇ ਸਹੂਲਤਾਂ ਨਾ ਮੰਗਣ, ਜਿਹੜੇ ਕਿਤੇ ਲੋੜ ਪੈਣ ਤੇ ਗੁਰੂ ਲਈ ਸੀਸ ਵੀ ਹਾਜ਼ਰ ਕਰਨ, ਇਹੋ ਜਿਹੇ ਲਿਆਵਾਂਗੇ। ਜਿਹੜੇ ਪੰਜ ਪਿਆਰੇ ਤਨਖਾਹ ਲੈਣ ਲੱਗ ਪਏ, ਉਹ ਗੁਰੂ ਦਾ ਸਰੀਰ ਨੌਕਰ ਬਣਾਵਾਂਗੇ ਆਪਾਂ, ਜਿਸ ਤਰ੍ਹਾਂ ਅੱਜ ਇਹ ਬਣਾਈ ਬੈਠਾ। ਪੰਜ singh ਜਿਹੜੇ ਨੇ ਤੇ ਸੀਸ ਤਲੀ ਤੇ ਰੱਖ ਕੇ ਗੁਰੂ ਸਾਹਿਬ ਕੋਲ ਗਏ ਸੀ ਤੇ ਗੁਰੂ ਸਾਹਿਬ ਨੇ ਇੱਕ ਇੱਕ ਕਰਕੇ ਆਵਾਜ਼ ਮਾਰੀ ਤੇ 80,000 ਦੇ ਇਕੱਠ ਚੋਂ ਸਿਰਫ ਪੰਜ ਆਇਆ ਸੀ, ਛੇਵਾਂ ਨਹੀਂ ਸੀ ਆਇਆ। ਪੰਜਾਂ ਨੂੰ ਗੁਰੂ ਸਾਹਿਬ ਨੇ ਜਦੋਂ ਅੰਮ੍ਰਿਤਪਾਨ ਕਰਵਾਇਆ, ਤਿਆਰ ਬਰ ਤਿਆਰ ਕਰਕੇ ਸਟੇਜ ਤੇ ਲਿਆਂਦਾ, ਤੇ ਭਾਈ ਸਾਹਿਬ ਭਾਈ ਜੈਤਾ ਜੀ ਲਿਖਦੇ ਨੇ, ਬੜੇ ਵੱਡੇ ਕਵੀ ਹੋਏ ਨੇ ਭਾਈ ਜੈਤਾ ਜੀ, ਜਿਹੜੇ ਚਮਕੌਰ ਦੀ ਗੜ੍ਹੀ ਦੇ ਆਖਰੀ ਸ਼ਹੀਦ, ਅੰਤ ਅਕੇਲਾ ਗੜ੍ਹੀ ਮੇ ਬੰਦੂਕੀ ਪ੍ਰਵੀਨ ਜੀਵਨ singh ਰੰਗਰੇਟੜੋ ਜੂਝ ਗਏ ਉਹ ਸੰਗਦੀਨ। ਉਹ ਭਾਈ ਜੈਤਾ ਜੀ ਨੇ ਅੱਖੀ ਦੇਖੇ ਹਾਲ ਲਿਖੇ ਨੇ ਵਿਸਾਖੀ ਦੇ। ਉਹ ਕਹਿੰਦੇ ਨੇ ਕਿ ਗੁਰੂ ਸਾਹਿਬ ਜੀ ਵਿਸਾਖੀ ਵਾਲਾ ਦਿਨ ਸੀ, ਜਰੀ ਦਾ ਸੂਟ ਪਾਇਆ ਹੋਇਆ ਸੀ, ਸ੍ਰੀ ਸਾਹਿਬ ਧੂ ਕਿਰਪਾਨ ਖੋੜ ਤੇ ਬਾਹਰ ਸਤਿਗੁਰੂ ਮੁਖ ਤੇ ਐਸ ਅਲਾਇਓ। ਗੁਰੂ ਸਾਹਿਬ ਨੇ ਕਿਹਾ ਕਿ ਕੋ ਸਿੱਖ ਹੋਏ ਤੋ ਦੀਜੇ ਸੀਸ ਮੋਹਿ, ਅਬ ਹੀ ਫਰਮਾਇਓ। ਦੋਏ ਕਰ ਜੋੜ ਉਠਿਓ ਇੱਕ ਸੇਵਕ ਬਿਨਤੀ ਕਰ ਇੱਕ ਹਰਖ ਮਨਾਇਓ, ਦੀਨ ਦਿਆਲ ਕਿਰਪਾ ਕੇ ਸਾਗਰ ਮਮ ਸਿਰ ਕੋ ਨਿਜ ਲੇਖੇ ਪਾਇਓ। ਇੱਕ ਸਿੱਖ ਉੱਠਿਆ, ਉਹਨੇ ਸਟੇਜ ਤੇ ਜਾ ਕੇ ਕਿਹਾ, ਗੁਰੂ ਜੀ ਮੇਰਾ ਸਿਰ ਹਾਜ਼ਰ ਹੈ, ਇਹਨੂੰ ਲੇਖੇ 'ਚ ਪਾਓ। ਗੁਰੂ ਸਾਹਿਬ ਨੂੰ ਤੰਬੂ 'ਚ ਲੈ ਗਏ, ਬਾਂਹ ਫੜ ਕੇ ਉਹਦੀ ਤੰਬੂ 'ਚ ਲੈ ਗਏ। ਜਦੋਂ ਬਾਹਰ ਆਏ ਤੇ ਸ੍ਰੀ ਸਾਹਿਬ ਖੂਨ ਨਾਲ ਨੁੱਚੜਦੀ ਪਈ ਸੀ, ਤੋ ਲਹਿਰਾ ਕੇ ਕਿਹਾ, ਪੁਨ ਦੀਵਾਨ ਮੇ ਐਸ ਉਚਾਰਾ ਅਵਰੇ ਕੋਈ ਸੀਸ ਲਗਾਇਓ। ਉਹਨੇ ਇੱਕ ਸਿੱਖ ਕਹੀ ਕਰ ਜੋੜੇ ਸਤਿਗੁਰ ਸੇ ਮੋਹਿ ਇਹ ਪਾਇਓ। ਫਿਰ ਇੱਕ ਸਿੱਖ ਨੇ ਕਿਹਾ, ਸੱਚੇ ਪਾਤਸ਼ਾਹ ਮੈਨੂੰ ਇਹ ਸੇਵਾ ਚੰਗੀ ਲੱਗਦੀ, ਮੈਨੂੰ ਦਿਓ। ਇਹ ਤਰ੍ਹਾਂ ਇੱਕ ਇੱਕ ਕਰਕੇ ਪੰਜ ਆਏ।
ਤੋ ਜਦੋਂ ਪੰਜਾਂ ਨੂੰ ਤਿਆਰ ਬਰ ਤਿਆਰ ਕਰਕੇ ਦੇਰ ਲੱਗੀ ਥੋੜੀ ਜੀ, ਉਨੀ ਦੇਰ ਦੇ ਵਿੱਚ ਖੁਸਰ ਮੁਸਰ ਸਿੱਖਨ ਮੈਂ ਹੋਈ ਹੈ, ਪਾਂਚੋਂ ਕੋ ਗੁਰ ਮਾਰ ਮੁਕਾਇਓ। ਖੁਸਰ ਮੁਸਰ ਹੋਣ ਲੱਗੀ ਕਿ ਮਾਰ ਤੇ ਪੰਜੇ ਗੁਰੂ ਸਾਹਿਬ ਨੇ। ਕੁਝ ਭੱਜਣ ਲੱਗ ਕੇ ਮਾਤਾ ਜੀ ਦੇ ਕੋਲ ਕਿ ਆਪਣੇ ਬੇਟੇ ਨੂੰ ਸਮਝਾਓ, ਤੇ ਵੱਢੀ ਜਾਂਦੇ ਸਿੱਖਾਂ ਨੂੰ ਆਪਣੀ ਜਾਨ ਬਚਾਉਣ ਲਈ ਕਿ ਸਾਨੂੰ ਨਾ ਕਿਤੇ ਬਾਹੋਂ ਫੜ ਕੇ ਲੈ ਜਾਣ। ਪਰ ਭਾਈ ਜੈਤਾ ਜੀ ਲਿਖਦੇ ਕਿ ਪੂਰੇ ਪ੍ਰੇਮੀ ਪਦ ਪੰਕਜ ਬੈਠ ਰਹੇ ਨੇ ਬਾਰੀ ਆਇਓ। ਅਜੇ ਵੀ ਕੁਛ ਇਹੋ ਜਿਹੇ ਬੈਠੇ ਸੀ ਜਿਹੜੇ ਇਹ ਸੋਚ ਰਹੇ ਸੀ ਕਿ ਫਿਰ ਨਹੀਂ ਆਵਾਜ਼ ਪਈ, ਸਾਡੀ ਵਾਰੀ ਨਹੀਂ ਆਈ। ਪਰ ਉਹ ਸਮਾਂ ਸੀ, ਗੁਰੂ ਸਾਹਿਬ ਨੇ ਤਿਆਰ ਬਰ ਤਿਆਰ ਕਰਕੇ ਜਦੋਂ ਸਟੇਜ ਤੇ ਲਿਆਂਦੇ ਤਾਂ ਤੇਜ ਲਲਾਟ ਨਿਹਾਰ ਸਿੰਘਨ ਕੇ ਸਿੱਖ ਦੁਚਿੱਤੇ ਅਤ ਖੁਣਸਾਇਓ। ਜਦੋਂ ਉਹਨਾਂ ਪੰਜਾਂ ਦਾ ਤਪ ਤੇਜ ਦੇਖਿਆ ਤੇ ਇਹ ਖੁਣਸ ਖਾਣ ਲੱਗ ਪਏ ਸਾਰੇ ਜਿਹੜੇ ਕਹਿੰਦੇ ਸੀਗੇ ਮਾਰਤੇ ਮਾਰਤੇ ਮਾਰਤੇ। ਉਹ ਸੋਚਣ ਲੱਗ ਕੇ ਸਾਨੂੰ ਪਤਾ ਹੁੰਦਾ ਅਸੀਂ ਚਲੇ ਜਾਂਦੇ। ਪਰ ਸ਼ਰਧਾਹੀਨ ਭਏ ਅਤ ਮੌਣੇ, ਗੁਰ ਮਹਿਮਾ ਕੋ ਭੇਦ ਨਾ ਪਾਇਓ। ਭਾਈ ਜੈਤਾ ਜੀ ਲਿਖਦੇ, ਪਾਂਚ ਬੜੇ ਪ੍ਰਭ ਕੇ ਦਰ ਹੈ ਔਰ ਪਾਂਚ ਕਾ ਮਾਨ ਹੈ ਗੁਰ ਦਰਬਾਰੇ। ਪਾਂਚ ਕਕਾਰ ਦਿਏ ਗੁਰ ਨੇ ਪੁਨ ਪਾਂਚ ਕਾ ਪਾਂਚ ਵਿਕਾਰ ਨ ਮਾਰੇ। ਜ਼ਿੰਦਗੀ ਦੇ ਦੁਸ਼ਮਣ, ਆਤਮਾ ਦੇ ਦੁਸ਼ਮਣ ਪੰਜ ਵਿਕਾਰ ਮਾਰਨ ਲਈ ਗੁਰੂ ਸਾਹਿਬ ਨੇ ਪੰਜ ਬਾਣੀਆਂ ਬਖਸ਼ੀਆਂ, ਪੰਜ ਹਥਿਆਰ, ਪੰਜ ਕਕਾਰ ਬਖਸ਼ੇ ਸਰੀਰ ਦੀ ਰਖਵਾਲੀ ਲਈ। ਇਹ ਤਰ੍ਹਾਂ ਖਾਲਸਾ ਸਾਜਿਆ। ਫਿਰ ਜਿਹ ਬਿਧ ਪੌਲ ਗੁਰਦਈ ਤਿਹ ਬਿਧ ਤਿਨ ਸਿਉ ਲੀਨ, ਆਪ ਤਿਨ ਕਾ ਚੇਲਾ ਭਇਆ ਇਉ ਸਤਿਗੁਰੂ ਕੀਨ। ਗੁਰੂ ਸਾਹਿਬ ਜੀ ਨੇ ਜਿਹ ਵਿਧੀ ਨਾਲ ਆਪ ਪੌਲ ਦਿੱਤੀ ਪੰਜਾਂ ਸਿੱਖਾਂ ਨੂੰ, ਉਸੇ ਵਿਧੀ ਨਾਲ ਆਪ ਲਈ ਤੇ ਆਪੇ ਗੁਰ ਚੇਲਾ ਖੁਆਏ। ਉਹ ਗੁਰੂ ਸਾਹਿਬ ਜਿਹੜੇ ਪੰਜਾਂ ਦੇ ਚੇਲਾ ਬਣੇ, ਉਹ ਪੰਜ ਅੱਜ ਬਾਦਲ ਪਰਿਵਾਰ ਦੇ ਚੇਲਾ ਬਣੇ ਫਿਰਦੇ ਨੇ। ਸਾਡੀ ਕੌਮ ਦਾ ਬਣੂ ਕੀ? ਇਹ ਅਸੀਂ ਨਹੀਂ ਹੋਣ ਦਿਆਂਗੇ। ਜਿਹੜੇ ਪੰਜ singh ਹੋਣਗੇ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਪੰਥ ਦੇ ਮਾਲਕ ਹੋਣਗੇ, ਪਾਤਸ਼ਾਹ ਹੋਣਗੇ। ਇਹ ਸਭ ਤੋਂ ਪਹਿਲਾਂ ਫੈਸਲਾ ਕਰਾਂਗੇ। ਦੂਸਰਾ ਫੈਸਲਾ ਹੋਊਗਾ ਸਾਡੇ ਗਰੀਬ ਬੱਚਿਆਂ ਦੀ ਐਜੂਕੇਸ਼ਨ। ਸਾਡੇ ਗਰੀਬ ਬੱਚੇ ਜਿਹੜੇ ਅੱਜ ਰੁਲਦੇ ਪਏ ਨੇ, ਇਹਨਾਂ ਗਰੀਬ ਬੱਚਿਆਂ ਦੀ ਐਜੂਕੇਸ਼ਨ, ਜਿਹੜੇ ਹੋਣਹਾਰ ਬੱਚੇ ਨੇ, ਜਿਹੜੇ ਪੜ੍ਹਾਈ ਦੇ ਵਿੱਚ ਅਵਲ ਆਉਂਦੇ ਨੇ, ਮੈਰਿਟ ਤੇ ਆਉਂਦੇ ਨੇ, ਉਹ ਭਾਵੇਂ ਯੂਨੀਵਰਸਿਟੀ ਤੱਕ ਪੜ੍ਹਨ, ਭਾਵੇਂ ਵਿਦੇਸ਼ਾਂ ਤੱਕ ਪੜ੍ਹਨ, ਉਹਨਾਂ ਨੂੰ ਅਫਸਰ ਬਣਾਵਾਂਗੇ ਅਸੀਂ। ਪ੍ਰਬੰਧਕ ਕਮੇਟੀ ਕੋਲ ਇੰਨਾ ਪੈਸਾ ਹੈਗਾ, ਅਸੀਂ ਬਣਾਵਾਂਗੇ। ਅੱਜ ਤੁਸੀਂ ਦੇਖ ਲਓ, ਜਿਹੜੇ ਪਾਸੇ ਚਲੇ ਜਾਓ ਈਸਾਈਆਂ ਦੇ ਸਕੂਲ ਨਜ਼ਰ ਆਉਂਦੇ ਵੱਡੇ ਵੱਡੇ।
ਕਮੇਟੀ ਦਾ ਆਉਂਦਾ ਕਿਤੇ? ਕਮੇਟੀ ਬਣਿਆ 100 ਸਾਲ ਹੋ ਗਏ ਤੇ 150 ਸਾਲ ਗਿਆਂ ਨੂੰ ਰਾਜ ਗਿਆਂ ਨੂੰ ਹੋ ਗਏ ਤੇ ਜਿਹੜਾ ਇਹਦਾ ਅੰਗਰੇਜ਼ਾਂ ਦਾ ਰਾਜ ਗਿਆ ਨੂੰ 150 ਸਾਲ ਹੋ ਗਏ, ਪਰ ਉਹਨਾਂ ਦੀ ਐਜੂਕੇਸ਼ਨ ਸਿਖਰਾਂ ਤੇ ਆ ਗਈ। ਉਹਨਾਂ ਦੀ ਐਜੂਕੇਸ਼ਨ ਉਹਨਾਂ ਦੇ ਧਰਮ ਨੂੰ ਪ੍ਰਫੁੱਲਤ ਕੀਤਾ। ਉਹਨਾਂ ਦੀ ਐਜੂਕੇਸ਼ਨ ਅੱਜ ਸਾਡੇ ਬੱਚਿਆਂ ਨੂੰ ਖਾ ਰਹੀ ਹੈ। ਅੱਜ ਸਾਡੇ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦੇ ਕੇ ਈਸਾਈ ਬਣਾ ਰਹੀ ਹੈ। ਕਦੀ ਖਾਲਸਾ ਜੀ 1873 ਦੇ ਵਿੱਚ ਚਾਰ ਸਿੱਖ ਬਣੇ ਸੀ ਈਸਾਈ ਅੰਮ੍ਰਿਤਸਰ ਦੇ ਸਕੂਲ 'ਚ, ਜਿਹੜਾ ਸਕੂਲ ਅੰਗਰੇਜ਼ਾਂ ਨੇ ਆ ਕੇ 1853 'ਚ ਖੜਾ ਕਰਤਾ। ਤੁਸੀਂ ਇਹ ਦੇਖੋ, ਇਹਨਾਂ ਦੇ ਜਿਹੜੇ ਸਿਆਣੀਆਂ ਕੌਮਾਂ ਨੇ ਦੋਨਾਂ ਮਨਸੂਬੇ, ਅੰਗਰੇਜ਼ਾਂ ਨੇ ਇੱਕ ਸਕੂਲ ਖੜਾ ਕੀਤਾ ਜਿਹੜਾ ਅੱਜ ਵੀ ਚੱਲਦਾ ਪਿਆ ਬੜਾ ਤਕੜਾ ਇੱਥੇ ਅੰਮ੍ਰਿਤਸਰ ਦੇ ਵਿੱਚ। 1853 ਦੇ ਵਿੱਚ, 1873 ਦੇ ਵਿੱਚ ਚਾਰ ਬੱਚੇ ਆਪਣੀ ਮਰਜ਼ੀ ਨਾਲ ਉਹ ਬਣੇ ਈਸਾਈ। ਉਦੋਂ ਸਿਆਣੇ ਸਿਆਣੇ ਗੁਰਸਿੱਖ ਉੱਠੇ, ਗਿਆਨੀ ਦਿੱਤ ਸਿੰਘ ਵਰਗੇ, ਸੱਤ ਸਤਾਰੇ ਕਹਿੰਦੇ ਉਹਨਾਂ ਨੂੰ, ਸੱਤਾਂ ਨੂੰ। ਉਹਨਾਂ ਨੇ ਇਹ ਉਦਮ ਕੀਤਾ ਤੇ ਇਹ ਕਿਹਾ ਕਿ ਜੇ ਸਾਡੇ ਚਾਰ ਬੱਚੇ ਆਪਣੀ ਇੱਛਾ ਨਾਲ ਜਾ ਰਹੇ ਤੇ ਫਿਰ ਅਸੀਂ ਕੌਮ ਨੂੰ ਕਿਵੇਂ ਬਚਾਵਾਂਗੇ? ਉਹਨਾਂ ਨੇ ਉਦੋਂ ਖਾਲਸਾ ਕਾਲਜ ਕਾਇਮ ਕੀਤਾ। ਉਦੋਂ ਉਹਨਾਂ ਨੇ Singh ਸਭਾ ਕਾਇਮ ਕੀਤੀ। ਤੋਂ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਸਮੇਂ 'ਚ ਇੱਕ ਕਾਇਦਾ ਦਿੱਤਾ ਸੀ ਗੁਰਦੁਆਰਿਆਂ ਦੇ ਵਿੱਚ ਕਿ ਆਪਣੇ ਬੱਚਿਆਂ ਨੂੰ ਗੁਰਮੁਖੀ ਪੜ੍ਹਾਓ, ਕਿਉਂਕਿ ਸਾਡੇ ਕੋਲ ਉਰਦੂ ਸੀ, ਇੱਕ ਫਾਰਸੀ ਲੈਂਗੁਏਜ ਸੀ, ਉਰਦੂ ਸੀਗਾ ਸਰਕਾਰੀ ਭਾਸ਼ਾ, ਉਹ ਮਦਰਸਿਆਂ 'ਚ ਪੜ੍ਹਾਈ ਜਾਂਦੀ ਸੀ। ਪਰ ਜਿਹੜਾ ਗੁਰਮੁਖੀ ਸੀ, ਇਹ ਗੁਰਦੁਆਰਿਆਂ ਦੇ ਵਿੱਚ ਊੜਾ ਐੜਾ ਦਾ ਕਾਇਦਾ ਬਣਾ ਕੇ ਦਿੱਤਾ। ਤੁਸੀਂ ਦੇਖੋ, ਅੰਗਰੇਜ਼ ਨੇ ਆਉਂਦਿਆਂ ਹੀ ਉਹ ਸਾਡਾ ਕਾਇਦਾ ਜਿਹੜਾ ਵਾਪਸ ਲੈ ਲਿਆ। ਵਾਪਸ ਕਿੱਦਾਂ ਲਿਆ? ਐਲਾਨ ਕੀਤਾ ਕਿ ਜਿਹੜੇ ਵੀ ਸਿੱਖ ਕੋਲ ਹਥਿਆਰ ਹੈ ਉਹ ਜਮ੍ਹਾਂ ਕਰਾ ਦਿਓ ਤਾਂ ਕੋਈ ਕੇਸ ਨਹੀਂ ਬਣਾਵਾਂਗੇ ਤੇ ਅਸੀਂ ਉਹਨਾਂ ਨੂੰ 6 ਆਨੇ ਦਿਆਂਗੇ ਜਿਹੜਾ ਹਥਿਆਰ ਜਮ੍ਹਾਂ ਕਰਾਊ। ਉਹਨਾਂ ਦਿਨਾਂ 'ਚ 6 ਆਨਿਆਂ ਦੀ ਵੈਲਿਊ ਬਹੁਤ ਹੁੰਦੀ ਸੀ। ਉਸ ਤੋਂ ਬਾਅਦ ਉਹਨਾਂ ਨੇ ਐਲਾਨ ਕੀਤਾ, ਜਿਹੜਾ ਕਾਇਦਾ ਜਮ੍ਹਾਂ ਕਰਾਊ ਉਹਨੂੰ 2 ਰੁਪਏ ਦਿਆਂਗੇ। ਤੁਸੀਂ ਐਜੂਕੇਸ਼ਨ ਦੀ ਵੈਲਿਊ ਸਮਝੋ, ਕੀ ਵੈਲਿਊ ਉਹਨਾਂ ਦੇ ਦਿਲਾਂ 'ਚ ਕੀ ਸੀ। ਉਹਨਾਂ ਨੇ ਜਿਹੜਾ ਸਿੱਖ ਨੇ ਸਿੱਖਾਂ ਨੂੰ ਅਪੀਲ ਕੀਤੀ ਕਿ ਤੁਸੀਂ ਕਾਇਦਾ ਜਮ੍ਹਾਂ ਕਰਾਓ, ਜਿਹੜਾ ਸਿੱਖ ਕਾਇਦਾ ਜਮ੍ਹਾਂ ਕਰਾਊ ਉਹਨੂੰ 2 ਰੁਪਏ ਦਿੱਤੇ ਜਾਣਗੇ, ਤੇ ਦਿੱਤੇ ਉਹਨਾਂ ਨੇ। ਸਾਡੀ ਐਜੂਕੇਸ਼ਨ ਦਾ ਬੇੜਾ ਗਰਕ ਕੀਤਾ, ਆਪਣੀ ਸ਼ੁਰੂ ਕਰ ਲਈ। ਉਹਨਾਂ ਦੀ ਅੱਜ ਵੀ ਸਿਖਰਾਂ ਤੇ ਚੱਲ ਰਹੀ ਆ। ਸਾਡੀ ਕਮੇਟੀ ਨੂੰ ਬਣਿਆ 100 ਸਾਲ ਹੋ ਗਿਆ, ਸਾਡਾ ਅੱਜ ਵੀ ਨਰਕ ਬਣਿਆ ਹੋਇਆ। ਸਭ ਤੋਂ ਪਹਿਲਾਂ ਅਸੀਂ ਪੰਜ ਪਿਆਰਿਆਂ ਦੀ ਮਰਿਆਦਾ, ਪੰਥ ਤੇ ਗ੍ਰੰਥ ਦਾ ਸਿਧਾਂਤ ਅਕਾਲ ਤਖਤ ਤੇ ਸੁਸ਼ੋਭਿਤ ਹੋਊਗਾ, ਇਹ ਮੇਰਾ ਤੁਹਾਡਾ ਵਚਨ ਹੈ। ਦੂਸਰਾ, ਦੂਸਰਾ, ਗਰੀਬ ਬੱਚੇ ਜਿਹੜੇ ਨੇ, ਜਿਹੜੇ ਅਵਲ ਆਉਂਦੇ ਨੇ, ਜਿਹੜੇ ਲੋੜਵੰਦ ਨੇ, ਜਿਹੜੇ ਮੈਰਿਟ ਤੇ ਆਉਂਦੇ ਨੇ, ਉਹਨਾਂ ਨੂੰ ਕਿਸੇ ਕੋਲ ਹੱਥ ਨਹੀਂ ਅੱਡਣਾ ਪਊ। ਉਹਨਾਂ ਨੂੰ ਗੁਰਬਤ ਦੇ ਨਾਲ ਲੜਾਈ ਕਰਨ ਦੀ ਲੋੜ ਨਹੀਂ, ਗੁਰੂ ਘਰ ਉਹਨਾਂ ਨੂੰ ਪੜ੍ਹਾਈ ਕਰਾਊ। ਇਹ ਮੈਂ ਤੁਹਾਨੂੰ ਵਚਨ ਦੇਣਾ। ਇਸ ਤੋਂ ਇਲਾਵਾ ਜਿਹੜੀਆਂ ਗੁਰੂ ਘਰ ਦੀਆਂ ਜ਼ਮੀਨਾਂ ਤੇ ਟਰਸਟ ਬਣੇ ਨੇ, ਸਾਡੇ ਅਕਾਲੀ ਲੀਡਰਾਂ ਨੇ ਬਣਾਏ ਗੁਰੂ ਘਰ ਦੀਆਂ ਜ਼ਮੀਨਾਂ, ਗੁਰੂ ਘਰ ਦਾ ਪੈਸਾ ਲਾ ਕੇ ਮਾਲਕ ਆਪ ਬਣੇ ਨੇ, ਉਹ ਅਕਾਲ ਤਖਤ ਦੀ ਕਿਰਪਾ ਨਾਲ ਛਡਾਵਾਂਗੇ।